ਭਾਈ ਮੋਤੀ ਰਾਮ ਮਹਿਰਾ। ਉਹ ਆਇਆ ਘਰ, ਉਦਾਸ ਹੈ। ਮਾਂ ਤੇ ਘਰ ਵਾਲੀ ਪੁੱਛਦੀ ਹੈ, ਕਿਉਂ ਉਦਾਸ ਹੈ? ਕਹਿੰਦਾ, ਕਹਿਰ ਹੋ ਗਿਆ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਤੇ ਮਾਂ thanda buraj ਨੇ ਕਿਸੇ ਪਾਣੀ ਦਾ ਘੁੱਟ ਵੀ ਨਹੀਂ ਦਿੱਤਾ, ਕੁਝ ਖਾਣ ਨੂੰ ਨਹੀਂ ਦਿੱਤਾ। ਉਹ ਜੇਲ੍ਹ ਦੇ ਵਿੱਚ ਲਾਂਗਰੀ ਸੀ। ਭਾਈ ਮੋਤੀ ਰਾਮ ਜਿਹੜੇ ਸਨ ਉਹ ਲੰਗਰ ਬਣਾਉਂਦੇ ਸਨ। ਕਹਿੰਦੇ, ਮਾਂ ਮੇਰਾ ਦਿਲ ਕਰਦਾ ਮੈਂ ਗੱਲ ਕਰ ਆਇਆ, ਸਿਪਾਹੀ ਬੇਈਮਾਨ ਤੇ ਰਿਸ਼ਵਤੀ ਨੇ, ਤੂੰ ਦੁੱਧ ਤਿਆਰ ਕਰ, ਮੈਂ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਦੁੱਧ ਪਿਆਉਣਾ ਚਾਹੁੰਦਾ। ਪਿਆਰਿਓ, ਦੁੱਧ ਤਿਆਰ ਕੀਤਾ, ਸਿਪਾਹੀਆਂ ਨੂੰ ਵਾਕਈ ਪੈਸੇ ਦਿੱਤੇ। ਸੇਵਾ ਦਾ ਸੰਬੰਧ ਅਰਬਾਂ ਨਾਲ ਨਹੀਂ ਪਿਆਰਿਓ, ਇੱਕ ਕੌਡੀ ਵੀ ਗੁਰੂ ਦੇ ਅੱਗੇ ਰੱਖ ਜੋ, ਉਹ ਵੀ ਅਰਬਾਂ ਪਤੀ ਦਾ ਮੁਕਾਬਲਾ ਕਰ ਜਾਂਦੀ ਹੈ। ਉਹ ਕੋਈ ਏਡਾ ਅਮੀਰ ਤਾਂ ਉਹਨੇ ਦੁੱਧ ਦਾ ਲਿਆ ਜੀ ਭਾਂਡਾ, ਨਾਲ ਗਲਾਸ ਲਏ, ਸਿਪਾਹੀਆਂ ਨੇ ਉੱਤੇ ਜਾਣ ਦਿੱਤਾ। ਜਦੋਂ ਪੌੜੀਆਂ ਵਿੱਚੋਂ ਚੜ੍ਹਦਾ ਤੇ ਆਵਾਜ਼ ਆਠ ਪੈਰਾਂ ਦੀ ਆਈ। ਇੱਕੋ ਦਮ ਮਾਂ ਜੀ ਉੱਠੇ, ਕਹਿੰਦੇ ਕੌਣ? ਕਹਿੰਦਾ, ਮਾਂ ਮੇਰੀਏ, ਮੈਂ ਉਹ ਬਦਨਸੀਬ ਹਾਂ ਜਿਹੜਾ ਇਹ ਜ਼ੁਲਮ ਦੇਖਣ ਵਾਸਤੇ ਧਰਤੀ ਤੇ ਜੰਮਿਆ ਹਾਂ। ਮੇਰੀਆਂ ਅੱਖਾਂ ਸਾਹਮਣੇ ਬਹੁਤ ਕੁਝ ਹੋ ਰਿਹਾ ਹੈ। ਕੱਪੜੇ 'ਚ ਲਪੇਟਿਆ ਭਾਂਡਾ ਕੱਢਿਆ, ਕਹਿੰਦਾ, ਮਾਂ ਜੀ ਮੈਂ ਮੋਤੀ ਖਾਂ ਮਹਿਰਾ ਹਾਂ ਤੇ ਮੈਂ ਤੇਰੇ ਲਾਲਾਂ ਨੂੰ ਦੁੱਧ ਪਿਲਾਉਣ ਆਇਆ ਹਾਂ। ਉਹਨੇ ਦੁੱਧ ਪਿਆਇਆ। ਮਾਤਾ ਜੀ ਨੇ ਬਹੁਤ ਅਸੀਸਾਂ ਦਿੱਤੀਆਂ। ਭਾਈ ਸਾਹਿਬ ਬੈਠੇ ਆ ਕਥਾ ਮੁਰੀਦ ਜੀ, ਉਦਣ ਕਹਿ ਰਹੇ ਸਨ 2 ਗਲਾਸਾਂ ਦੀ ਕੀਮਤ ਆਪਣਾ ਪੂਰਾ ਪਰਿਵਾਰ ਦੇ ਦਿੱਤਾ। ਭਾਈ ਮੋਤੀ ਰਾਮ ਜੀ ਨੇ ਦੁੱਧ ਪਿਆਇਆ। ਦੂਸਰੇ ਦਿਨ ਫਿਰ ਕਚਹਿਰੀ ਲੱਗੀ, ਮਲੇਰ ਕੋਟਲੀਆ ਆਇਆ। ਮੈਂ ਸੰਖੇਪ ਗੱਲ ਕਰਾਂ। ਉਹਨੂੰ ਕਿਹਾ ਗਿਆ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਫੜ ਲਏ ਨੇ ਮਾਂ, ਤੇਰੇ ਭਰਾ ਨਾਹਰ ਖਾਨ ਨੂੰ ਪਹਿਲਾ ਤੀਰ ਗੁਰੂ ਗੋਬਿੰਦ ਸਿੰਘ ਨੇ ਮਾਰਿਆ, ਬਦਲਾ ਲੈ ਲੈ, ਤੇਰੇ ਭਰਾ ਮਾਰੇ, ਤੇਰੇ ਭਤੀਜੇ ਮਾਰੇ। ਉਹ ਭਰੀ ਕਚਹਿਰੀ ਚ ਕਹਿੰਦਾ ਹੈ, ਉਹ ਸ਼ੀਰ ਖੋਰਾਂ ਨੂੰ ਮਾਰੋਗੇ, ਇਹਦਾ ਅਰਥ ਜਿਨ੍ਹਾਂ ਦੇ ਦੁੱਧ ਵਾਲੇ ਦੰਦ ਨਹੀਂ ਟੁੱਟੇ, ਇਹਨਾਂ ਨੂੰ ਮਾਰੋਗੇ ਤੇ ਜੜ ਪੱਟੀ ਜਾਏਗੀ। ਹਾਂ, ਗੁਰੂ ਗੋਬਿੰਦ ਸਿੰਘ ਮਿਲਣਗੇ ਤੇ ਮੈਂ ਜ਼ਰੂਰ ਬਦਲਾ ਲਾਂਗਾ। ਉਹਨਾਂ ਕਿਹਾ ਸੀ ਤੇਰੀ ਮਦਦ ਕਰ ਰਹੇ ਹਾਂ। ਉਹ ਬੱਚਿਆਂ ਦੇ ਸਾਹਮਣੇ, ਲਾਲਾਂ ਦੇ ਸਾਹਮਣੇ ਕਿਹਾ, ਕਹਿੰਦਾ ਇਹ ਸ਼ੀਰਖੋਰ ਨੇ, ਇਹ ਬੱਚੇ ਨੇ, ਇਸਲਾਮ ਨਹੀਂ ਕਹਿੰਦਾ, ਕੁਰਾਨ ਨਹੀਂ ਕਹਿੰਦੀ, ਪੈਗੰਬਰ ਨਹੀਂ ਕਹਿੰਦਾ, ਇਹ ਜ਼ੁਲਮ ਹੈ। ਇੱਕੋ ਦਮ ਵਜ਼ੀਰ ਖਾਂ ਸ਼ਾਂਤ ਹੋ ਗਿਆ ਜੀ, ਸੱਚ ਬੋਲਿਆ ਨਾ ਬੰਦਾ। ਇਸ ਕਚਹਿਰੀ 'ਚ ਫਿਰ ਸੁੱਚਾ ਨੰਦ ਉੱਠਿਆ। ਉਹਨੇ ਕਿਹਾ ਫਿਰ, ਕਹਿੰਦਾ ਬੱਚਿਓ, ਨਵਾਬ ਸਾਹਿਬ ਤੁਹਾਡੇ ਤੇ ਬੜੀ ਰਹਿਮ ਕਰ ਰਹੇ ਆ। ਤੇ ਮੈਂ ਇੱਕ ਵਾਰ ਕਿਹਾ ਸੀ, ਆਜ਼ਾਦ ਕੌਮ ਵਾਲਿਆਂ ਦੇ ਖਿਆਲ ਵੀ ਆਜ਼ਾਦ ਹੁੰਦੇ ਨੇ, ਗੁਲਾਮ ਕੌਮਾਂ ਦੇ ਖਿਆਲ ਵੀ ਗੁਲਾਮ ਹੁੰਦੇ ਆ। ਸ਼ੇਰ ਮੁਹੰਮਦ ਖਾਂ ਆਜ਼ਾਦ ਕੌਮ ਚੋਂ ਹੈ, ਇਹ ਗੁਲਾਮ ਹੈ।